ਜ਼ਿਲ੍ਹਾ Hoshiarpur ਤੋਂ ਲੋਕ ਸਭਾ ਉਮੀਦਵਾਰ ਡਾਕਟਰ ਰਾਜ ਕੁਮਾਰ ਚੱਬੇਵਾਲ ਵੱਲੋਂ ਅੱਜ ਆਪਣੇ ਪੇਪਰ ਦਾਖਲ ਕੀਤੇ ਗਏ। ਇਸ ਤੋਂ ਪਹਿਲਾਂ ਬੱਸ ਸਟੈਂਡ ਤੋਂ ਚੱਲ ਕੇ ਸੈਸ਼ਨ ਚੌਂਕ ਤੱਕ ਆਮ ਆਦਮੀ ਪਾਰਟੀ ਵੱਲੋਂ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ।
ਸਰ, ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਕਿਸ ਤਰ੍ਹਾਂ ਦਾ?
ਅੱਜ ਮੈਂ ਸਮਝਦਾ ਕਿ ਡਬਲ ਡਬਲ ਖੁਸ਼ੀਆਂ ਤੇ ਮੁਬਾਰਕਾਂ ਦਾ ਧਮਾਕਾ ਹੈ।
ਮੈਂ ਨੀਚੇ ਕਰੋ।
ਸਭ ਤੋਂ ਪਹਿਲਾਂ ਖੁਸ਼ੀ ਤਾਂ ਇਹ ਹੈ ਵੀ
ਇੱਥੇ ਕਰ ਲਓ, ਸਾਨੂੰ ਸਾਨੂੰ ਤਾਂ ਜ਼ਰੂਰੀ ਹੈ ਨਾ ਚੈਨਲ।
ਅੱਜ ਪਰਮਾਤਮਾ ਦੀ, ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ, ਮਾਤਾ ਪਿਤਾ ਦੇ ਆਸ਼ੀਰਵਾਦ ਸਦਕਾ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ Hoshiarpur ਦੇ ਉਮੀਦਵਾਰ ਵਜੋਂ ਅੱਜ ਪੇਪਰ ਦਾਖਲ ਕੀਤੇ ਨੇ ਤੇ ਮੈਂ ਪਰਮਾਤਮਾ ਦਾ, ਆਪਣੇ ਸਾਥੀਆਂ ਦਾ, ਸਮੁੱਚੇ ਸੰਗਠਨ ਦਾ, ਐਮਐਲਏ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ, ਵਲੰਟੀਅਰਸ ਦਾ ਧੰਨਵਾਦ ਕਰਦਾ ਕਿ ਉਹਨਾਂ ਦਾ ਭਰਪੂਰ ਸਹਿਯੋਗ ਮਿਲਿਆ ਔਰ ਲੋਕਾਂ ਦੇ ਵਿੱਚ ਅੱਜ ਇੱਕ ਬੜਾ ਭਾਰੀ ਉਤਸ਼ਾਹ ਸੀ। ਸੋ ਮੈਂ ਇਸ ਦੇ ਲਈ ਸਾਰਿਆਂ ਦਾ ਹਾਰਦਿਕ ਧੰਨਵਾਦ ਕਰਦਾ। ਔਰ ਦੂਸਰੀ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡੇ ਨੈਸ਼ਨਲ ਸੁਪਰੀਮੋ, ਸਾਡੇ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਅੰਤਰਿਮ ਜ਼ਮਾਨਤ ਮਿਲੀ ਹੈ ਔਰ ਉਸ ਦੇ ਲਈ ਵੀ ਸਾਰੇ ਦੇਸ਼ ਵਿੱਚ, ਸਾਰੇ ਵਰਕਰਸ ਦੇ ਵਿੱਚ, ਸਾਰੇ ਸਾਥੀਆਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਔਰ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਆਉਣ ਦੇ ਨਾਲ ਹੋਰ ਬਹੁਤ ਵੱਡਾ ਬਲ ਮਿਲੇਗਾ। ਸੋ ਮੈਂ ਬਹੁਤ ਧੰਨਵਾਦ ਕਰਦਾ, ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ। Thank you very much.
Doctor Sahib, ਇੱਕ ਰਾਜਾ ਵੜਿੰਗ ਨੇ ਬਿਆਨ ਦਿੱਤਾ ਹੁਣੇ ਤੁਹਾਡੇ ਦੇ ਉੱਤੇ ਕਿ ਉਹਨਾਂ ਨੇ ਕਿਹਾ ਕਿ ਅ, ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ, ਉਹ ਚਾਹੇ ਆਮ ਆਦਮੀ ਪਾਰਟੀ 'ਚੋਂ ਜਿੱਤਣ ਚਾਹੇ ਹਾਰਨ, ਲੇਕਿਨ ਉਹ ਜਿਹੜਾ ਹੈ ਬਹੁਤ ਜਲਦ ਜਿਹੜਾ ਬੀਜੇਪੀ ਵੱਲ ਨੂੰ ਜਿਹੜਾ ਅ, ਰੁਖ ਕਰਨਗੇ ਔਰ ਉਹਦਾ ਜਿਹੜਾ ਹੈਗਾ ਜਿਹੜਾ ਹੈਗਾ ਜਲਦੀ ਜਿਹੜਾ ਰਿਜ਼ਲਟ ਵੀ ਆਏਗਾ, ਉਹ ਜਲੰਧਰ ਦੇ ਕਿਸੇ ਲੀਡਰ ਦੇ ਨਾਲ ਬੀਜੇਪੀ ਦੇ ਨਾਲ ਸੰਪਰਕ ਰੱਖ ਰਹੇ ਨੇ।
ਰਾਜਾ ਵੜਿੰਗ ਦਾ ਮੈਂ, ਸਾਡੇ ਕੋਲ ਸਾਈਕੈਟਰੀ ਦੇ ਡਾਕਟਰ ਆਉਂਦੇ, ਜਦੋਂ ਮਾਨਸਿਕ ਸੰਤੁਲਨ ਖਰਾਬ ਹੋ ਗਿਆ, ਉਹ ਚੈੱਕਅਪ ਕਰਾਵਾਂਗੇ, ਫਿਰ ਦੇਖਦੇ ਹਾਂ।
ਚੌਥੇ ਨੰਬਰ ਤੇ ਚੌਥੇ ਨੰਬਰ ਤੇ ਆਣਗੇ ਡਾਕਟਰ ਰਾਜ।
ਮੈਂ ਕਿਹਾ ਮਾਨਸਿਕ ਸੰਤੁਲਨ ਜਦੋਂ ਖਰਾਬ ਹੋ ਜਾਂਦਾ ਫਿਰ ਕੀ ਕਰ ਸਕਦੇ ਹਾਂ?
ਚਲੋ ਉਹਨਾਂ ਦਾ ਉਹਨਾਂ ਨੂੰ ਚਾਰ
ਮਾਨਸ
ਉਹਨਾਂ ਨੇ ਕਿਹਾ ਵੀ ਵਫਾਦਾਰੀ ਔਰ ਗਰਦਾਰੀ ਦਾ ਮੁਕਾਬਲਾ ਜੀ ਇਸ ਵਾਰ।
ਤਰੀਕ ਦੀ ਵੇਟ ਜ਼ਰੂਰ ਕਰਨ। ਵੈਸੇ ਤਾਂ
ਮੈਂ ਕਹਿੰਦਾ ਵੀ ਜਦੋਂ ਮਾਨਸਿਕ ਸੰਤੁਲਨ ਖਰਾਬ ਹੋ ਜਾਵੇ, ਜਿਹੜਾ ਮਾਨਸਿਕ ਰੋਗੀ ਆ ਉਹ ਕੁਝ ਵੀ ਕਹਿ ਸਕਦਾ।
ਠੀਕ ਹੈ।
ਹਾਂ ਕੋ ਮੈਂ ਅਕਸ਼ੇ ਤ੍ਰਿਤੀਆ ਦਾ ਸ਼ੁਭ ਦਿਨ ਹੈ, ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਵਸ ਹੈ, ਉਹਦੀਆਂ ਮੁਬਾਰਕਾਂ ਦਿੰਦਾ ਸਾਰੇ ਭਾਰਤ ਵਾਸੀਆਂ ਨੂੰ।
ਹਾਂ।
ਔਰ ਇਹ ਸ਼ੁਭ ਦਿਹਾੜੇ ਦੇ ਉੱਤੇ ਅੱਜ ਜਦੋਂ ਇਹਨਾਂ ਨੇ ਪੇਪਰ ਦਾਖਲ ਕਰਨੇ ਸੀ ਤੇ ਤੁਸੀਂ ਸ਼ਹਿਰ ਦਾ ਔਰ ਜ਼ਿਲ੍ਹੇ ਦਾ ਉਤਸ਼ਾਹ ਦੇਖ ਰਹੇ ਸੀ ਅਸੀਂ, ਔਰ ਐਡਾ ਵੱਡਾ ਇਕੱਠ ਜਿਹੜਾ ਹੈ, ਲੋਕਾਂ ਦਾ ਪਿਆਰ ਪੈਰ ਕਰਮ ਕਦਮ ਦਰ ਕਦਮ ਧਰ ਕੇ ਲੋਕ ਜਿੱਥੇ ਤੁਹਾਡਾ ਲਾਸਟ ਸਟਾਪੇਜ ਸੀ ਉੱਥੇ ਪਹੁੰਚੇ ਆ ਔਰ ਇਹ ਦਰਸਾਉਂਦਾ ਪਿਆ ਵੀ ਦੋ ਲੱਖ ਵੋਟਾਂ ਤੋਂ ਜਿੱਤਾਂਗੇ। ਇਹਨਾਂ ਨੂੰ ਰਾਜਾ ਵੜਿੰਗ ਸਾਹਿਬ ਨੂੰ ਉਸ ਦਿਨ ਪਤਾ ਲੱਗੇਗਾ ਜਿਸ ਦਿਨ ਸਾਡਾ ਮਾਰਜਨ ਸਾਹਮਣੇ ਆਏਗਾ। ਉਹ ਡੈਫੀਨੇਟਲੀ ਉਸ ਨੂੰ ਜ਼ਰੂਰ ਦੇਖਣ ਔਰ ਆਰਾਮ ਦੇ ਨਾਲ ਬਹਿ ਕੇ ਚੈਨਲ ਦੇਖਣ। ਔਰ ਡਾਕਟਰ ਸਾਹਿਬ ਨਾਲ ਜਿਹੜਾ ਇਹਨਾਂ ਨੇ ਆਪਣਾ ਪਿਆਰ ਕਮਾਇਆ ਔਰ ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ ਦੋ ਸਾਲ ਦਾ ਕਾਰਜਕਾਲ ਹੈ ਔਰ ਅੱਜ ਸਾਡੀ ਖੁਸ਼ੀ ਨਾਲ ਵਾਧਾ ਹੋ ਗਿਆ ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦੀ ਅੱਜ ਦੀ ਜਿਹੜੀ ਜ਼ਮਾਨਤ ਹੋਈ ਹੈ। ਮੈਂ ਕਹਿੰਦਾ ਤੁਸੀਂ ਸਾਡਾ ਡੈਫੀਨੇਟਲੀ ਤੁਹਾਨੂੰ ਚਾਰ ਤਰੀਕ ਨੂੰ ਔਰ ਪਹਿਲੇ ਡਿਸਾਈਡ ਤਾਂ ਲੋਕ ਕਰ ਚੁੱਕੇ ਆ, ਡਿਸਾਈਡ ਕਰ ਚੁੱਕੇ ਆ, ਫਿਰ ਰਿਜ਼ਲਟ ਆਉਣਾ ਵਾ, ਲੋਕ ਤਾਂ ਵੇਟ ਕਰਦੇ ਪਹਿਲੀ ਤਰੀਕ ਦੀ ਬਸ।
ਸਰ ਜਿਹੜਾ
ਹਾਂਜੀ, ਕੰਪੀਟੀਸ਼ਨ ਹੀ ਹੈ ਨਹੀਂ, ਮੈਂ ਤਾਂ ਇਹ ਕਹਾਂਗਾ ਫਿਲਹਾਲ ਤਾਂ।
ਪਰ ਬਹੁਤ ਸਾਰੀਆਂ ਕੰਡੀਸ਼ਨ ਨੇ ਵੀ ਪ੍ਰਚਾਰ ਨਹੀਂ ਕਰ ਸਕਦੇ।
ਉਹ ਕੰਡੀਸ਼ਨ ਦੇਖੋ, ਕੋਰਟ ਦਾ ਆਪਣਾ ਫੈਸਲਾ, ਲੇਕਿਨ ਕੋਰਟ ਦਾ ਇੱਕ ਗੱਲ ਤਾਂ ਹੈ ਨਾ, ਕੋਰਟ ਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਐਜ਼ ਕੰਪੇਨ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਕੋਰਟ ਨੇ ਮਹਿਸੂਸ ਕੀਤਾ ਵੀ ਦੇਸ਼ ਦੇ ਬੜੇ ਲੀਡਰ ਹੈ ਔਰ ਉਹਨਾਂ ਦਾ ਲੋਕਾਂ ਵਿੱਚ ਜਾ ਕੇ ਪ੍ਰਚਾਰ ਕਰਨਾ ਜ਼ਰੂਰੀ ਹੈ, ਇਹ ਵੱਡੀ ਗੱਲ ਹੈ।